ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਵੇਖੋ ਜੀ, ਇਹ ਬਿਜਲੀ ਲਿਸ਼ਕ ਰਹੀ ਆ, ਪਰ ਲੱਗ ਨਹੀਂ ਰਹੀ ਕਿਸੇ ਐਂਗਲ ਤੋਂ ਕਿ ਬਿਜਲੀ ਲਿਸ਼ਕ ਰਹੀ ਆ। ਇਹਨੂੰ ਕਈ ਲੋਕਾਂ ਨੇ ਅਫਵਾਹਾਂ ਬਣਾ ਕੇ ਵੀ ਕਾਫੀ ਕੀਤਾ ਕਿ ਪਤਾ ਨਹੀਂ ਜੀ ਅਸਮਾਨ ਦੇ ਵਿੱਚ ਜਿਹੜੀ ਆ ਕੋਈ ਚੀਜ਼ ਜਿਹੜੀ ਲਿਸ਼ਕ ਰਹੀ ਆ, ਉਹਦਾ ਪਤਾ ਨਹੀਂ ਲੱਗ ਰਿਹਾ, ਪਰ ਇਹ ਸਾਫ਼ ਦਿਖ ਰਿਹਾ ਕਿ ਬਿਜਲੀ ਹੀ ਲਿਸ਼ਕ ਰਹੀ ਆ। ਪਰ ਲਿਸ਼ਕ ਬਹੁਤ ਦੂਰ ਰਹੀ ਆ, ਜਿਹਦਾ ਕਰਕੇ ਇਹਦਾ ਇੰਨਾ ਸਾਫ਼ ਪਤਾ ਨਹੀਂ ਲੱਗ ਰਿਹਾ। ਔਰ ਵੇਖਣ 'ਚ ਇਸ ਤਰ੍ਹਾਂ ਹੀ ਲੱਗ ਰਿਹਾ ਵਾ ਕਿ ਜਿੱਦਾਂ ਪਤਾ ਨਹੀਂ ਕੋਈ ਕਿ ਜਿਸ ਤਰ੍ਹਾਂ ਪਟਾਕੇ ਚੱਲਦੇ ਆ, ਇਸ ਹਿਸਾਬ ਨਾਲ ਹੈਗਾ ਵਾ। ਪਰ ਇਹਨੂੰ ਗੌਰ ਨਾਲ ਵੇਖਿਆ ਜਾਵੇ ਤੇ ਬਿਜਲੀ ਹੀ ਲਿਸ਼ਕ ਰਹੀ ਆ। ਉਹ ਖਾਲਸਾ ਜੀ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਾਈਕ, ਸ਼ੇਅਰ, ਕਮੈਂਟ ਜਿਹੜੇ ਆ ਬਹੁਤ ਘੱਟ ਹੁੰਦੇ ਆ, ਇਸ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। Raj Noushra ਐਂਡ ਦੀਪਮਾਲਾ। ਔਰ ਇਹ ਦੇਖੋ, ਇਹ ਪੂਰਾ ਬਿਜਲੀ ਦਾ ਆਪਾਂ ਵਿਊ ਲਿਆ ਵਾ ਔਰ ਐ ਬਿਲਕੁਲ ਸਟ੍ਰੇਟ ਸਾਹਮਣੇ ਜਿਹੜੀ ਆ ਬਿਜਲੀ ਲਿਸ਼ਕ ਰਹੀ ਆ। ਇਹ ਲਿਸ਼ਕ ਬਹੁਤ ਦੂਰ ਜ਼ਿਆਦਾ ਰਹੀ ਆ, ਇਸ ਕਰਕੇ ਬਿਲਕੁਲ ਮਾਮੂਲੀ ਮਾਮੂਲੀ ਦਿਖ ਰਹੀ ਆ। ਔਰ ਲੋਕੀ ਅਫਵਾਹਾਂ ਉਡਾਈ ਜਾਂਦੇ ਆ ਜੀ, ਅਸਮਾਨ 'ਚ ਪਤਾ ਨਹੀਂ ਕੋਈ ਲਾਈਟਾਂ ਵੇਖੀਆਂ ਗਈਆਂ ਨੇ, ਕੋਈ ਪਤਾ ਨਹੀਂ ਕੀ ਕੀ ਅਫਵਾਹਾਂ ਹੁਣ ਉਡਾਉਂਦੇ ਆ ਲੋਕਾਂ ਦੇ, ਅਸੀਂ ਕੀ ਕਹਿ ਸਕਦੇ ਜੇ। ਪਰ ਇਹ ਜਿਹੜੀ ਆ, ਇਹ ਬੜੇ ਗੌਰ ਨਾਲ ਵੇਖਣ ਤੇ ਪਤਾ ਲੱਗਦਾ ਹੈ ਕਿ ਬਿਜਲੀ ਹੀ ਲਿਸ਼ਕ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।